ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਦੇਖੋ, ਜਿਵੇਂ ਕਿ ਦੁਪਹਿਰ ਦੇ 2:45 ਦਾ ਟਾਈਮ ਹੋ ਗਿਆ ਤੇ ਅੱਜ ਧੁੱਪ ਆ ਜਿਹੜੀ ਉਹ ਵੀ ਬਹੁਤ ਵਧੀਆ ਨਿਕਲੀ ਹੋਈ ਸੀਗੀ। ਤੇ ਹੁਣ ਜਿਵੇਂ ਠੰਡ ਦਾ ਮੌਸਮ ਆ ਜਿਹੜਾ ਜਾ ਰਿਹਾ ਤੇ ਧੁੱਪਾਂ ਵੀ ਬਹੁਤ ਵਧੀਆ ਨਿਕਲਣ ਲੱਗ ਗਈਆਂ ਨੇ। ਤੇ ਹੁਣ ਆਪਣਾ ਅੱਜ ਜੀ ਕੀਤਾ ਕਿ ਆਪਾਂ ਕਿਉਂ ਨਾ ਮਟਰਾਂ ਵਾਲੇ ਚੌਲ ਬਣਾ ਕੇ ਖਾਈਏ। ਮਟਰਾਂ ਵਾਲੇ ਚੌਲ ਬਣਾਉਣ ਦੇ ਲਈ ਆਪਾਂ ਨੇ ਪਿਆਜ਼ ਕੱਟ ਲਏ ਨੇ, ਟਮਾਟਰ, ਹਰੀ ਮਿਰਚ ਤੇ ਹਰਾ ਧਨੀਆ ਕੱਟ ਕੇ ਰੱਖ ਲਿਆ ਏ। ਤੇ ਨਾਲ ਹੀ ਆਪਾਂ ਨੇ ਇੱਕ ਗਲਾਸ ਚੌਲਾਂ ਦਾ ਧੋ ਕੇ ਸਾਫ਼ ਪਾਣੀ ਦੇ ਵਿੱਚ ਇੱਕ ਸਾਈਡ ਤੇ ਇਹ ਵੀ ਰੱਖ ਲਿਆ ਏ। ਨਾਲ ਹੀ ਇੱਕ ਆਪਾਂ ਕੌਲੀ ਛੋਟੀ ਲਵਾਂਗੇ ਹਰੇ ਮਟਰਾਂ ਦੀ ਤੇ ਇਹ ਗਲਾਸ ਦਾ ਆਪਾਂ ਨੇ ਨਾਪ ਲਿਆ ਸੀ ਤੇ ਪਾਣੀ ਵੀ ਆਪਾਂ ਇੱਕ ਸਾਈਡ ਤੇ ਰੱਖਿਆ ਹੋਇਆ। ਮਸਾਲੇ ਦੇ ਵਿੱਚ ਆਪਾਂ ਪਾਵਾਂਗੇ ਜੀਰਾ, ਧਨੀਆ, ਤੇਜ਼ ਪੱਤਾ ਤੇ ਥੋੜ੍ਹੀ ਜਿਹੀ ਹਿੰਗ। ਤੇ ਇੱਧਰ ਆਪਾਂ ਨੇ ਕੁੱਕਰ ਦੇ ਵਿੱਚ ਤੇਲ ਆ ਜਿਹੜਾ ਉਹ ਵੀ ਗਰਮ ਹੋ ਗਿਆ ਤੇ ਤੇਲ ਗਰਮ ਹੋਣ ਤੇ ਆਪਾਂ ਹੁਣ ਸੁੱਕੇ ਮਸਾਲੇ ਨੇ ਜਿਹੜੇ ਇਹ ਪਾ ਲਵਾਂਗੇ। ਮਸਾਲੇ ਨੇ ਜਿਹੜੇ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਜਿੱਦਾਂ ਦੇ ਵੀ ਤੁਹਾਨੂੰ ਪਸੰਦ ਹੋਣ। ਤੇ ਹੁਣ ਆਪਾਂ ਨਾਲ ਹੀ ਪਿਆਜ਼ ਪਾ ਦੇਣੇ ਨੇ। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਾਂ ਜ਼ਿਆਦਾ ਡਾਰਕ ਨਹੀਂ ਕਰਨੇ ਹੈਗੇ। ਤੇ ਜਦੋਂ ਤੱਕ ਇਹ ਆਪਣਾ ਕਲਰ ਚੇਂਜ ਕਰਦੇ ਨੇ, ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ। ਤੇ ਤੁਸੀਂ ਦੇਖ ਸਕਦੇ ਹੋ ਪਿਆਜ਼ ਨੇ ਜਿਹੜੇ ਆਪਣੇ ਬਿਲਕੁਲ ਕੱਲੇ ਕੱਲੇ ਹੋ ਗਏ ਨੇ ਤੇ ਇਹਨਾਂ ਦੀਆਂ ਜਿਹੜੀਆਂ ਕਲੀਆਂ ਨੇ ਅਲੱਗ-ਅਲੱਗ ਹੋ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਬਾਕੀ ਦੇ ਜਿਹੜੇ ਟਮਾਟਰ ਤੇ ਹਰੀ ਮਿਰਚ ਜਿਹੜੀ ਕੱਟ ਕੇ ਰੱਖੀ ਹੋਈ ਆ ਤੇ ਨਾਲ ਹੀ ਸੁੱਕੇ ਮਸਾਲੇ। ਮਸਾਲਿਆਂ ਦੇ ਵਿੱਚ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਨੂਣ। ਨੂਣ ਆਪਾਂ ਇੱਕ ਚਮਚਾ ਪਾਵਾਂਗੇ, ਬਾਕੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਲਿਓ। ਹਲਦੀ ਆ ਜਿਹੜੀ ਉਹ ਵੀ ਆਪਾਂ ਅੱਧਾ ਕੁ ਚਮਚਾ ਲੈ ਲਵਾਂਗੇ। ਆਪਾਂ ਨੇ ਦੋ ਵਾਰ ਕਰਕੇ ਪਾਈ ਆ ਕਿਉਂਕਿ ਇੱਕ ਹੱਥ ਦੇ ਵਿੱਚ ਮੇਰੇ ਫੋਨ ਫੜਿਆ ਹੋਇਆ ਸੀ, ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਈ ਆ। ਤੇ ਹਲਦੀ ਆ ਜਿਹੜੀ ਇਹ ਵੀ ਆਪਣੀ ਨੂਣਦਾਨੀ ਦੇ ਵਿੱਚ ਕੱਢਣੇ ਵਾਲੀ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼, ਹਰੀ ਮਿਰਚ ਪਾ ਦਾਂਗੇ, ਸੌਰੀ, ਟਮਾਟਰ ਤੇ ਹਰੀ ਮਿਰਚ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਾਂਗੇ ਜਦੋਂ ਤੱਕ ਆਪਣੇ ਟਮਾਟਰ ਨੇ ਜਿਹੜੇ ਸੌਫਟ ਹੋ ਜਾਣ। ਤੇ ਪਾਣੀ ਦਾ ਆਪਾਂ ਨੇ ਇਸਤੇਮਾਲ ਨਹੀਂ ਕੀਤਾ ਹੈਗਾ ਕਿਉਂਕਿ ਆਪਣਾ ਤੇਲ ਆ ਜਿਹੜਾ ਇਹ ਥੋੜ੍ਹਾ ਜਿਹਾ ਵੱਧ ਪੈ ਗਿਆ ਸੀਗਾ। ਤੇਲ ਤੁਸੀਂ ਆਪਣੀ ਹਿਸਾਬ ਨਾਲ ਲੈ ਲਿਓ, ਮੇਰੇ ਤੋਂ ਥੋੜ੍ਹਾ ਜਿਹਾ ਵੱਧ ਪੈ ਗਿਆ ਸੀ। ਤੇ ਹੁਣ ਆਪਾਂ ਮਸਾਲੇ ਨੂੰ ਆ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਹਰੇ ਮਟਰ ਨੇ ਜਿਹੜੇ ਉਹ ਪਾ ਲਾਂਗੇ। ਇਹਨਾਂ ਨੂੰ ਵੀ ਥੋੜ੍ਹਾ ਜਿਹਾ ਚਿਰ ਆਪਾਂ ਨੇ ਪਕਾ ਲੈਣਾ, 1-2 ਮਿੰਟ ਮਿਕਸ ਕਰਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਆਲੂ ਪਾਉਣੇ ਚਾਹੋ ਜਾਂ ਹੋਰ ਸਬਜ਼ੀਆਂ ਉਹ ਵੀ ਐਡ ਕਰ ਸਕਦੇ ਹੋ, ਪਰ ਅੱਜ ਆਪਾਂ ਨੇ ਸਿਰਫ ਇਕੱਲੇ ਮਟਰਾਂ ਵਾਲੇ ਚੌਲ ਹੀ ਬਣਾਏ ਨੇ। ਤੇ ਦੇਖੋ ਮਸਾਲਾ ਹੈ ਜਿਹੜਾ ਆਪਣਾ ਥੱਲੇ ਲੱਗਣਾ ਸ਼ੁਰੂ ਹੋ ਗਿਆ ਏ ਤੇ ਚੰਗੀ ਤਰ੍ਹਾਂ ਪੱਕ ਗਿਆ ਏ ਮਸਾਲਾ। ਮਸਾਲੇ ਨੇ ਤੇਲ ਵੀ ਛੱਡਣਾ ਸ਼ੁਰੂ ਕਰਤਾ। ਆਪਾਂ 2-3 ਮਿੰਟ ਮਟਰ ਪਕਾਵਾਂਗੇ ਤਾਂ ਕਿ ਜਿਹੜਾ ਮਟਰ ਨੇ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਤੇ ਥੋੜ੍ਹਾ ਜਿਹਾ ਪਾਵਾਂਗੇ ਹੁਣ ਆਪਾਂ ਇਹਦੇ ਵਿੱਚ ਪਾਣੀ, ਤਕਰੀਬਨ ਅੱਧੀ ਕੁ ਕੜਛੀ। ਜਿੱਦਾਂ ਕਿ ਤੁਹਾਨੂੰ ਦਿਖ ਰਿਹਾ ਵੀ ਮਸਾਲਾ ਜਿਹੜਾ ਥੱਲੇ ਲੱਗਦਾ ਸੀਗਾ।
ਤੇ ਆਪਣੇ ਮਟਰ ਨੇ ਜਿਹੜੇ ਇਹ ਵੀ ਹੋਰ ਚੰਗੀ ਤਰ੍ਹਾਂ ਰੜ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਇਸ ਤੋਂ ਬਾਅਦ ਚੌਲ ਨੇ ਜਿਹੜੇ ਆਪਣੇ ਧੋ ਕੇ ਰੱਖੇ ਹੋਏ ਉਹ ਐਡ ਕਰ ਦੇਵਾਂਗੇ। ਚੌਲ ਆਪਾਂ ਨੇ ਇੱਕ ਗਲਾਸ ਲਿਆ ਸੀਗਾ, ਤਾਂ 2 ਗਲਾਸ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਚੌਲ ਨੇ ਜਿਹੜੇ ਆਪਾਂ ਨੇ ਸਿੰਪਲ ਵਾਲੇ ਲਏ ਨੇ, ਮੈਨੂੰ ਸਿੰਪਲ ਚੌਲ ਹੀ ਖਾਣੇ ਪਸੰਦ ਨੇ। ਬਾਸਮਤੀ ਚੌਲ ਨੇ ਜਿਹੜੇ ਉਹ ਬਾਕੀ ਸਾਰਿਆਂ ਦੀ ਪਸੰਦ ਆਪੋ ਆਪਣੀ ਹੁੰਦੀ ਆ, ਮੈਨੂੰ ਥੋੜ੍ਹੇ ਜਿਹੇ ਘੱਟ ਪਸੰਦ ਨੇ। ਉਹ ਜ਼ਿਆਦਾ ਹੈਵੀ ਹੁੰਦੇ ਨੇ ਤੇ ਲਾਈਟ ਵੇਟ ਹੁੰਦੇ ਨੇ, ਇਸ ਕਰਕੇ ਮੈਨੂੰ ਸਿੰਪਲ ਵਾਲੇ ਚੌਲ ਵਧੀਆ ਲੱਗਦੇ ਨੇ। ਤੇ ਨਾਲ ਹੀ ਆਪਾਂ ਕੱਟ ਕੇ ਪਾਤਾ ਧਨੀਆ। ਧਨੀਆ ਤੁਸੀਂ ਬਾਅਦ 'ਚ ਪਾਉਣਾ ਚਾਹੋ ਤਾਂ ਬਾਅਦ 'ਚ ਵੀ ਪਾ ਸਕਦੇ ਹੋ। 2 ਗਲਾਸ ਆਪਾਂ ਨੇ ਪਾਣੀ ਦੇ ਲੈ ਲਏ ਨੇ ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਲਵਾਂਗੇ ਮਿਕਸ। ਮਿਕਸ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਆ ਜਿਹੜਾ ਉਹ ਬੰਦ ਕਰ ਦਾਂਗੇ। ਜੇਕਰ ਤੁਸੀਂ ਪਤੀਲੇ ਦੇ ਵਿੱਚ ਬਣਾਉਂਦੇ ਹੋ ਤਾਂ ਤੁਸੀਂ ਪਾਣੀ ਆ ਜਿਹੜਾ ਥੋੜ੍ਹਾ ਜਿਹਾ ਇਹ ਤੋਂ ਵੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਵੀ ਪਕਾ ਸਕਦੇ ਹੋ। ਪਰ ਆਪਾਂ ਹੁਣ ਇਹਦੀ ਇੱਕ ਸੀਟੀ ਮਰਾ ਕੇ ਤੇ ਦੂਜੀ ਭਾਫ ਦੇ ਨਾਲ ਹੀ ਆਪਾਂ ਚੌਲ ਪਕਾਵਾਂਗੇ, ਇੱਕ ਸੀਟੀ ਮਰਾਵਾਂਗੇ ਇਹਦੀ। ਤੇ ਦੇਖੋ ਆਪਣੇ ਕੁੱਕਰ ਆ ਜਿਹੜਾ ਠੰਡਾ ਹੋ ਗਿਆ ਸੀ ਤੇ ਚੌਲ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਨੇ। ਤੇ ਦੇਖੋ ਕਿੰਨਾ ਵਧੀਆ ਕਲਰ ਵੀ ਚੌਲਾਂ ਦਾ ਆਇਆ। ਤੇ ਅੱਜ ਆਪਾਂ ਧੁੱਪ ਦੇ ਬਹਿ ਕੇ ਇਹਨਾਂ ਨੂੰ ਖਾਵਾਂਗੇ ਤੇ ਬੱਚਿਆਂ ਨੂੰ ਵੀ ਦੇਵਾਂਗੇ। ਦੇਖੋ ਚੌਲ ਬਹੁਤ ਵਧੀਆ ਬਣ ਗਏ ਨੇ। ਇਸੇ ਤਰ੍ਹਾਂ ਦੀਆਂ ਹੋਰ ਰੈਸਪੀਜ਼ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਜਾਵੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਆਪਾਂ ਹੋਰ ਵੀ ਨਵੀਆਂ-ਨਵੀਆਂ ਰੈਸਪੀਆਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।